ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ!
ਐਸਸੀ ਭਾਈਚਾਰਾ ਜਿੰਦਾਬਾਦ! ਐਸਸੀ ਭਾਈਚਾਰਾ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇੱਕ ਜੂਨ ਨੂੰ ਵੋਟ ਪਾਉਣ ਦੇ ਲਈ ਲੋਕ ਸਵੇਰ ਤੋਂ ਹੀ ਬੜੀ ਸ਼ਾਂਤੀ ਨਾਲ ਵੋਟ ਪਾ ਰਹੇ ਸਨ। ਉੱਥੇ ਹੀ ਪਿੰਡ ਖੱਬੇ ਡੋਗਰਾ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਭਾਜਪਾ ਪਾਰਟੀ ਦਾ ਚੋਣ ਇੱਕ ਬੂਥ ਉਠਾ ਕੇ ਲੈ ਗਏ। ਉੱਥੇ ਤੁਰੰਤ ਭਾਜਪਾ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦੇ ਹਰਜੀਤ ਸਿੰਘ ਸੰਧੂ ਮੌਕੇ ਤੇ ਆ ਕੇ ਥਾਣਾ ਸਦਰ ਪੁਲਿਸ ਨੂੰ ਸੂਚਨਾ ਦਿੱਤੀ। ਉੱਥੇ ਸੂਚਨਾ ਮਿਲਣ ਤੋਂ ਬਾਅਦ ਤਰਨਤਾਰਨ ਐਸਐਸਪੀ ਅਸ਼ਵਨੀ ਕੁਮਾਰ ਕਪੂਰ ਨੇ ਥਾਣਾ ਸਦਰ ਦੀ ਪੁਲਿਸ ਸਮੇਤ ਮੌਕੇ ਤੇ ਆ ਕੇ ਮਾਮਲਾ ਸ਼ਾਂਤ ਕਰਵਾ ਕੇ ਚੋਣ ਬੂਥ ਉਠਾਉਣ ਵਾਲੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਐਸਐਸਪੀ ਕਪੂਰ ਨੇ ਦੱਸਿਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਸਵੇਰ ਤੋਂ ਇੱਕ ਇੱਕਾ ਦੁੱਕਾ ਨੂੰ ਛੱਡ ਕੇ ਲੋਕ ਸ਼ਾਂਤੀ ਦੇ ਨਾਲ ਵੋਟ ਪਾ ਰਹੇ ਸਨ। ਉੱਥੇ ਹੀ ਪਿੰਡ ਖੱਬੇ ਡੋਗਰਾ ਵਿੱਚ ਕੁਝ ਅਣਪਛਾਤਿਆਂ ਦੇ ਵੱਲੋਂ ਸ਼ਰਾਰਤ ਕੀਤੀ ਗਈ। ਭਾਜਪਾ ਪਾਰਟੀ ਜ਼ਿਲ੍ਹਾ ਤਰਨਤਾਰਨ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਦੱਸਿਆ ਕਿ ਪਿੰਡ ਖੱਬੇ ਡੋਗਰਾ 'ਚ ਕੁਝ ਅਣਪਛਾਤੇ ਲੋਕਾਂ ਨੇ ਭਾਜਪਾ ਪਾਰਟੀ ਦਾ ਚੋਣ ਬੂਥ ਲੈ ਕੇ ਬੈਠੇ ਸਨ। ਉੱਥੇ ਕੁਝ ਅਣਪਛਾਤੇ ਲੋਕਾਂ ਨੇ ਜਬਰੀ ਚੋਣ ਬੂਥ ਚੁੱਕੇ ਅਤੇ ਨਾਲ ਲੈ ਗਏ।
ਏਜੰਟ ਹਾਂ ਤੇ ਜ਼ਿਲ੍ਹੇ ਦਾ ਅ, ਪ੍ਰਧਾਨ ਵੀ ਹਾਂ ਭਾਰਤੀ ਜਨਤਾ ਪਾਰਟੀ ਤੋਂ, ਤੇ ਮੈਂ ਖੱਬੇ ਡੋਗਰਾ ਆਇਆ ਤੇ ਕੁਝ ਅ, ਇੱਥੋਂ ਦੇ ਲੋਕਾਂ ਨੇ ਸਰਦਾਰ ਗੋਰਾ ਸਿੰਘ ਹੋਣੀ ਸਮੁੱਚੇ ਪਰਿਵਾਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਥੇ ਬੂਥ ਲਾਇਆ ਸੀ, ਇਹਨਾਂ ਨੂੰ ਆ ਕੇ ਕੁਝ ਪਿੰਡ ਦੇ ਲੋਕਾਂ ਨੇ ਠੁੱਡ ਵੀ ਮਾਰੇ, ਇਹਨਾਂ ਦੇ ਗਲਾਂ 'ਚ ਵੀ ਗਲਾਂ ਨੂੰ ਵੀ ਹੱਥ ਮਾਰੇ, ਜੋ ਜੋ ਵੀ ਕਰ ਸਕਦੇ ਉਹਨਾਂ ਨੇ ਪੂਰਾ ਕੀਤਾ। ਇੱਥੋਂ ਤੱਕ ਉਮੀਦਵਾਰ ਦੇ ਪੋਸਟਰ ਤੱਕ ਲੱਗੇ ਸੀ, ਉਹ ਵੀ ਪਾੜ ਕੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਨਿਸ਼ਾਨ ਜੋ ਵੀ ਝੋਲੇ ਮਿਲੇ ਸੀ ਸਾਰੇ ਖੋਹ ਕੇ ਲੈ ਗਏ ਕਿ ਅਸੀਂ ਇਸ ਨਗਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ। ਵਿਚਾਰਿਆਂ ਨੇ ਸਾਰਾ ਆ ਦੇਖੋ ਪਾਣੀ ਆਏ ਗਏ ਲੋਕ ਸਾਰੇ ਗਰੀਬ ਭਾਈਚਾਰੇ ਦੇ ਇਕੱਠੇ ਹੋਏ ਸੀ ਤੇ ਪੂਰਾ ਡਰਾ ਧਮਕਾ ਕੇ ਲੋਕਾਂ ਨੂੰ ਘਰਾਂ 'ਚ ਵਾੜ ਦਿੱਤਾ। ਤੇ ਫਿਰ ਵੀ ਇਸ ਇਨਸਾਨ ਦੀ ਹੱਲਾਸ਼ੇਰੀ, ਉਹਨੇ ਆਖਿਆ ਜੇ ਤੁਸੀਂ ਮੈਨੂੰ ਉੱਥੇ ਬੂਥ ਨਹੀਂ ਲਾਉਣ ਦੇਣਾ ਤਾਂ ਦੇਖੋ ਘਰ 'ਚ ਬੂਥ ਲਾਇਆ ਤੇ ਘਰ 'ਚ ਆ ਕੇ ਵੀ ਚਾਨਣੀ ਨੂੰ ਵੱਢਣ ਪੈ ਗਏ ਜੀ ਇਹ ਲੋਕ। ਤੇ ਜਿੱਦਾਂ ਹੀ ਮੈਨੂੰ ਪਤਾ ਲੱਗਾ ਜੀ, ਮੈਂ ਸੰਬੰਧਿਤ ਪ੍ਰਸ਼ਾਸਨ ਦੇ ਵੀ ਧਿਆਨ 'ਚ ਦਿੱਤਾ ਜੀ, ਤੇ ਸਰਦਾਰ ਗੋਰਾ ਸਿੰਘ ਸਮੁੱਚਾ ਪਰਿਵਾਰ ਆ, ਸਮੁੱਚੇ ਨਗਰ ਦੇ ਲੋਕ ਆ ਜਿਹੜੇ ਇਕੱਠੇ ਹੋਏ ਆ। ਇਸ ਚੀਜ਼ ਤੇ ਇਹਨਾਂ ਲੋਕਾਂ ਦੇ ਖਿਲਾਫ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਅਨਸਰ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਆ। ਜੇ ਲੋਕਤੰਤਰ ਆ, ਵੋਟ ਪਾਉਣ ਦਾ ਹਰ ਬੰਦੇ ਨੂੰ ਅਧਿਕਾਰ ਹੈ, ਤੇ ਇਹ ਤੇ ਬਿਲਕੁਲ ਸ਼ਰੇਆਮ ਹੀ ਬਦਮਾਸ਼ੀ ਕੀਤੀ ਇੱਥੇ ਨਗਰ ਦੇ ਲੋਕਾਂ ਨੇ ਕਿ ਗਰੀਬ ਬੰਦਿਆਂ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਜਿੱਦਾਂ ਮੇਰੇ ਧਿਆਨ ਚ ਆਇਆ, ਮੈਂ ਸਰਦਾਰ ਗੋਰਾ ਸਿੰਘ ਸਮੁੱਚੇ ਸਾਥੀ ਆ ਤੁਹਾਡੇ ਸਾਹਮਣੇ ਆਏ ਆ, ਸੰਬੰਧਿਤ ਐਸਐਚਓ ਆਏ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਕਿ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਪੂਰੀ ਠੋਕ ਕੇ ਕਾਰਵਾਈ ਹੋਣੀ।
ਅਸੀਂ ਜੀ ਬੂਥ ਲਾਉਣ ਗਏ ਹਾਂ ਜੀ ਸੜਕ ਦੇ ਉੱਤੇ ਤੇ ਇਹਨਾਂ ਲਾਉਣ ਨਹੀਂ ਦਿੱਤਾ ਸਾਨੂੰ। ਸਾਰਿਆਂ ਦੀ ਸਲਾਹ ਲਈ ਪਹਿਲੋਂ ਤੇ ਡਰਾ ਕੱਲ੍ਹ ਦੀਆਂ ਧਮਕੀਆਂ ਦਿੰਦੇ ਸੀ। ਅਸੀਂ ਖੀਰ ਦੀ ਬਾਕੀ ਆਪਣੇ ਘਰ ਦੇ ਵਿੱਚ ਬੂਥ ਲਾ ਕੇ ਤੇ ਜਿਹੜੀਆਂ ਵੋਟਾਂ ਪਵਾਉਣ ਡਏ ਆ, ਇਹ ਆਣ ਕੇ ਇਕੱਠੇ ਹੋ ਗਏ ਸਾਰੇ, ਨਾਲੇ ਗਲ ਪੈ ਗਏ ਤੇ ਨਾਲੇ ਪਾਣੀ ਨੂੰ ਠੁੱਡ ਮਾਰ ਗਏ ਆ ਤੇ ਜਿਹੜੇ ਉਹ ਜਿਹੜੇ ਝੋਲੇ ਸਾਡੇ ਖੋਹ ਕੇ ਲੈ ਗਏ ਆ ਵੋਟਾਂ ਵਾਲੇ।
ਤੇ ਇਹਨਾਂ ਨੇ ਪੋਸਟ ਵੀ ਪਾੜ ਗਏ ਸਾਡੇ ਇਸ਼ਤਿਹਾਰ ਵੀ।
ਆਂਹਦਾ ਤੂੰ ਕੀ ਗੰਦ ਪਾਇਆ ਤੇ ਤੈਨੂੰ।
ਆਂਦਾ ਤੂੰ ਹੀ ਕੀ ਗੰਦ ਪਾਇਆ, ਗਾੜੀਆਂ ਨੂੰ ਆਂਦੇ ਆ ਉਹਨੂੰ ਵੋਟ ਨਹੀਂ ਪਾਉਣ ਦੇਣੀ, ਜਿੱਥੇ ਮਰਜ਼ੀ ਹੋਰ ਕਿਤੇ ਪਾਓ, ਸਾਡੇ ਆਣ ਕੇ ਨਾਲ ਬਹੋ।
ਓਕੇ।
ਕੀ ਮੰਗ ਕੀ ਮੰਗ ਕਰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ। ਹਾਂਜੀ, ਮੰਗ ਆਈਆਂ ਨੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਜੀ?
ਤੇ ਇਹਨਾਂ ਨੇ ਘਰ ਦੇ ਵਿੱਚ ਲਿਆ ਕੇ ਤੇ ਲਾ ਲਿਆ ਵੀ ਮੇਰੇ ਘਰੇ ਲਾ ਦੇਣਾ, ਮੈਂ ਆਪਣੇ ਬੂਹੇ ਗਾੜੀ, ਮੈਨੂੰ ਘਰੋਂ ਨਹੀਂ ਕੋਈ ਡੱਕ ਸਕਦਾ। ਤੇ ਉਹ ਪੰਜ ਛੇ ਜਾਣੇ ਆਏ ਆ, ਇਕੱਠੇ ਹੋ ਕੇ ਇੱਧਰ ਸੜਕ ਵੱਲੋਂ, ਇੱਧਰ ਵੋਟਾਂ ਪੈਣ ਡੀਆਂ, ਤਾਂ ਆਣ ਕੇ ਸਾਰਾ ਸਮਾਨ ਚੁੱਕ ਕੇ ਜੋ ਲਾਇਆ ਕੰਧਾਂ ਨਾਲ ਪੋਸਟ ਪਾਸਟ ਲਾ ਕੇ ਪਾੜ ਗਏ ਆ। ਗਲੋਂ ਤੇ ਤੂੰ ਕੁੱਤਿਆ ਚੂੜਿਆ ਗੰਦ ਪਾਇਆ ਈ ਇੱਥੇ, ਇਹਨੇ ਇਹਨੂੰ ਨੀ ਵੋਟਾਂ ਪਾਉਣੀਆਂ, ਹੋਰ ਜਿੱਥੇ ਮਰਜ਼ੀ ਵੋਟ ਪਾ। ਜਦੀ ਗੱਲ ਤਾਂ ਉੱਥੇ ਆਣ ਕੇ ਬਹਿ ਜਾ ਜਿੱਥੇ ਵੋਟਾਂ ਪੈਣ ਡੀਆਂ, ਉੱਥੇ ਨੀ ਤੈਨੂੰ ਕੋਈ ਰੋਕਦਾ।
ਹਾਂ, ਬੱਗੂ ਨਹੀਂ ਆਏ ਆ ਸਾਰੇ ਜਣੇ,
ਤੇ ਸਾਰਾ ਸਮਾਨ ਸਮੂਨ ਚੁੱਕ ਕੇ ਲੈ ਗਏ, ਪਾਣੀ ਪੂਣੀ ਸਾਰਾ ਰੋੜ ਗਏ।
ਸਾਰੇ ਇਕੱਠੇ ਹੋਏ ਆ ਨਾ, ਇਕੱਠੇ ਹੋਏ, ਪਰਚੀਆਂ ਕੱਟਣ ਡਏ ਸੀ।
ਲਾਤੇ ਦੀ ਟੁੱਟੀ ਆ, ਕੰਮ ਇਹ ਕਰਦੀ ਨਾ ਉਹ ਗੱਲ ਕਣਕ ਮਿਲਦੀ ਨਾ ਕੁਝ, ਤੇ ਜੇ ਇੱਧਰ ਹੋਣ ਲੱਗੇ ਤੇ ਇੱਧਰ ਵੀ ਨਹੀਂ ਹੋਣ ਦਿੰਦੇ। ਆਂਦੇ।
ਬਿਲਕੁਲ ਜੀ, ਹਜੇ ਤੱਕ ਜਿਹੜੀ ਹੈ ਸਾਰੇ ਡਿਸਟ੍ਰਿਕਟ 'ਚ ਸਤਾਈ ਤੋਂ ਤੀਹ ਪਰਸੈਂਟ ਦੇ ਵਿੱਚ ਜਿਹੜੀ ਪੋਲਿੰਗ ਹੋ ਗਈ ਹੈ ਤੇ ਅਸੀਂ ਐਕਸਪੈਕਟ ਕਰਦੇ ਹਾਂ ਕਿ ਬਾਰਾਂ ਤੋਂ ਤਿੰਨ ਥੋੜ੍ਹੀ ਜਿਹੀ ਢਿੱਲੀ ਰਹੇਗੀ, ਤਿੰਨ ਵਜੇ ਤੋਂ ਬਾਅਦ ਫਿਰ ਜ਼ੋਰ ਫੜੇਗੀ। ਇੱਕਾ ਦੁੱਕਾ ਮਾੜਾ ਮੋਟਾ ਕਿਤੇ ਆਪਸ 'ਚ ਖਹਿਬਾਜੀ ਜਿਵੇਂ ਪਿੰਡਾਂ 'ਚ ਹੁੰਦੀ ਹੈ, ਉਹ ਹੈਗੀ ਹੈ, ਬਾਕੀ ਪੀਸਫੁਲੀ ਚੱਲ ਰਿਹਾ ਜੀ ਸਾਰਾ।
ਇਹ ਪਿੰਡ 'ਚ ਕੀ ਗੱਲਬਾਤ ਹੋਈ ਹੈ?
ਉਹ ਇੱਥੇ ਜੀ ਘਰੇ ਕਿਸੇ ਨੇ ਆਪਣਾ ਬੂਥ ਬਾਥ ਲਾਇਆ ਹੋਇਆ ਸੀਗਾ, ਉਹ ਕਹਿੰਦੇ ਉੱਥੇ ਛਬੀਲ ਦਾ ਪਾਣੀ ਪੂਣੀ ਰੋੜ ਕੇ ਸਮੱਗਰੀ ਸਮੁਗਰੀ ਲੈ ਗਏ ਆ। ਉਹ ਐਸਐਚਓ ਤੇ ਉਹ ਕਰਵਾ ਰਹੇ ਜੀ ਸਾਰਾ ਕਰਵਾ ਦਿੰਦੇ, ਕੋਈ ਐਸੀ ਗੱਲ ਨਹੀਂ ਹੈ।
ਕਰ
ਆਲ ਓਵਰ ਸਰ ਪੀਸਫੁਲ ਚੱਲ ਰਿਹਾ ਜੀ।
ਹਾਂਜੀ ਹਾਂਜੀ, ਬਿਲਕੁਲ, ਸਾਰਾ ਸਾਰਾ ਪੀਸਫੁਲ।
ਓਕੇ।